ਤੇ ਹਿਮਾਚਲ ਘੁੰਮਣ ਵਾਲੇ ਟੂਰਿਸਟ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਜੇਕਰ ਤੁਸੀਂ ਹਿਮਾਚਲ ਘੁੰਮਣ ਜਾਣਾ ਹੈ, ਤੁਹਾਡੀ ਗੱਡੀਆਂ ਦੇ ਵਿੱਚ ਕੂੜੇਦਾਨ ਹੋਣਾ ਬਿਲਕੁਲ ਲਾਜ਼ਮੀ ਹੈ। ਤਾਂ ਬਿਲਕੁਲ ਹਿਮਾਚਲ ਸਰਕਾਰ ਨੇ ਸਾਫ਼ ਸਫਾਈ ਨੂੰ ਬਰਕਰਾਰ ਰੱਖਣ ਲਈ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਜੇਕਰ ਗੱਡੀਆਂ ਦੇ ਵਿੱਚ ਕੂੜੇਦਾਨ ਨਾ ਪਾਇਆ ਗਿਆ ਤਾਂ 10,000 ਰੁਪਏ ਤੱਕ ਦਾ ਜੁਰਮਾਨਾ ਲੱਗ ਸਕਦਾ ਹੈ, ਤੇ ਜੇਕਰ ਤੁਸੀਂ ਕੂੜਾ ਸੜਕਾਂ ਦੇ ਉੱਤੇ ਜਾਂ ਇੱਧਰ ਉੱਧਰ ਸੁੱਟਦੇ ਨਜ਼ਰ ਆਏ ਤਾਂ ਤੁਹਾਨੂੰ ਜੁਰਮਾਨਾ ਹੈ ਜਿਹੜਾ 1500 ਰੁਪਏ ਲੱਗੇਗਾ। ਤੇ ਇਸ ਦੇ ਨਾਲ ਹੀ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ ਕਿ ਆਦੇਸ਼ ਨੇ ਜਿਹੜੇ 30 ਅਪ੍ਰੈਲ ਤੋਂ ਲਾਗੂ ਹੋ ਜਾਣੇ ਸੀ, ਪਰ ਫਿਰ ਵੀ 1 ਮਈ ਤੇ ਕੱਲ 2 ਮਈ, ਜੀ ਹਾਂ, ਜਦੋਂ ਪਾਸਿੰਗ ਲਈ ਗੱਡੀਆਂ ਆਈਆਂ ਸੀ, ਟੂਰਿਸਟ ਘੁੰਮਣ ਆਏ ਸੀ, ਜਿਨ੍ਹਾਂ ਨੂੰ ਇਸ ਬਾਬਤ ਜਾਣਕਾਰੀ ਨਹੀਂ ਸੀ, ਹਿਮਾਚਲ ਸਰਕਾਰ ਦੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਅਤੇ ਰੋਕ ਕੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਤੇ ਜੇਕਰ ਗੱਡੀ ਦੇ ਵਿੱਚ ਡਸਟਬਿਨ ਨਾ ਪਾਇਆ ਗਿਆ, ਤੁਹਾਨੂੰ 10,000 ਰੁਪਏ ਦਾ ਜੁਰਮਾਨਾ ਲੱਗ ਸਕਦਾ ਹੈ। ਜੇਕਰ ਤੁਸੀਂ ਕੂੜਾ ਇੱਧਰ ਉੱਧਰ ਸੁੱਟਦੇ ਨਜ਼ਰ ਆਏ, ਤੁਹਾਨੂੰ 1500 ਰੁਪਏ ਤੱਕ ਦਾ ਜੁਰਮਾਨਾ ਜਿਹੜਾ ਲੱਗ ਸਕਦਾ ਹੈ। ਤਾਂ ਬਿਲਕੁਲ ਇਸ ਵੀਡੀਓ ਨੂੰ ਨਾ ਲੋਕਾਂ ਤੱਕ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਜੂਨ ਦੇ ਛੁੱਟੀਆਂ ਦੇ ਮਹੀਨੇ ਦੇ ਵਿੱਚ ਹਿਮਾਚਲ ਘੁੰਮਣਾ ਜਾਣਾ ਚਾਹੁੰਦੇ ਨੇ।